ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Sandhu's Vlogs ਤੇ। ਅੱਜ ਵਾਲੇ ਵਲੌਗ ਦੇ ਵਿੱਚ ਜੋ ਕੁਝ ਵੀ ਹੋ ਰਿਹਾ ਹੈ, ਜਿਵੇਂ ਵੀ ਹੋ ਰਿਹਾ ਹੈ, ਤੁਸੀਂ ਉਹਨੂੰ ਵੇਖੋ, ਇੰਜੋਏ ਕਰੋ ਤੇ ਦੇਖਦੇ ਹਾਂ ਹੁਣ ਵਲੌਗ ਦੇ ਵਿੱਚ ਕੀ ਕੁਝ ਚੱਲ ਰਿਹਾ ਤੇ ਕਿਵੇਂ ਕਿਵੇਂ ਚੱਲ ਰਿਹਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਹੈ, ਵਲੌਗ ਨੂੰ ਲਾਈਕ ਕਰਨਾ ਹੈ, ਸ਼ੇਅਰ ਕਰਨਾ ਔਰ ਕਮੈਂਟ ਕਰਨਾ ਨਾ ਭੁੱਲਿਓ ਜੀ। ਚਲੋ ਕੰਟੀਨਿਊ ਕਰਦੇ ਹਾਂ ਵਲੌਗ ਦੇ ਵਿੱਚ, ਦੇਖਦੇ ਹਾਂ ਅੱਜ ਕੀ ਚੱਲ ਰਿਹਾ ਹੈ। ਲਿਆਓ ਜੀ, ਆਪਾਂ ਜੋ ਕੀ ਆ ਬੇਸਨ ਆਪਾਂ ਛਾਣ ਕੇ ਰੱਖ ਲਿਆ ਆ, ਨਾਲ ਆਪਾਂ ਕੌਲੀ ਰੱਖੀ। ਕੌਲੀ ਦੇ ਵਿੱਚ ਕੀ ਬਸ ਹੁਣ ਕੁਛ ਨਹੀਂ ਕਰਨਾ, ਆਪਾਂ ਇਹਨਾਂ ਨੂੰ ਮਿਕਸ ਕਰਨਾ ਆ। ਔਰ ਆ ਜੋ ਕੁਛ ਵੀ ਮੈਂ ਰੱਖੀ ਬੈਠੀ ਆ ਲਾਗੇ ਬੰਨੇ ਗੰਢੇ, ਜੋ ਕੁਛ ਆਲੂ ਮੈਨੂੰ ਬਿਲਕੁਲ ਛੋਟਾ ਜਿਹਾ ਮਿਲਿਆ ਆ, ਬਸ ਇਹਨੂੰ ਆਪਾਂ ਕੱਟ ਵੱਢ ਕੇ ਤੇ ਕਰ ਹੀ। ਗੰਢੇ ਦੇਖੋ ਕਿਵੇਂ ਜੁੜ ਕੇ ਬੈਠੇ ਆਪਣੇ, ਆਪਾਂ ਤਾਂ ਥੋੜ੍ਹੇ ਥੋੜ੍ਹੇ ਸਾਈਡ ਤੇ ਕਰਕੇ ਰੱਖ ਲਏ, ਚਲੋ it's okay, ਕੋਈ ਗੱਲ ਨਹੀਂ। ਟਮਾਟਰ, ਅਦਰਕ, ਮਿਰਚ, ਆਲੂ ਜੋ ਕੁਛ ਵੀ ਲੈ ਲਿਆ, ਇਹਨੂੰ ਆਪਾਂ ਕੱਟ ਲੈਣਾ ਆ। ਹੁਣ ਆਪਾਂ ਇਹਨੂੰ ਕੱਟ ਕੇ ਤੇ ਉਸ ਤੋਂ ਬਾਅਦ ਕੀ ਕਰਨਾ ਹੈ, ਆਪਾਂ ਇਹਨੂੰ ਮਿਕਸ ਕਰ ਲੈਣਾ। ਪਹਿਲਾਂ ਕੱਟ ਕੇ ਬਾਉਲ 'ਚ ਪਾ ਕੇ ਮਿਕਸ ਕਰ ਲੈਣਾ, ਵਿੱਚ ਮਿਰਚਾਂ ਸੁੱਟੀਆਂ ਵਾਹਵਾ ਸਾਰੀਆਂ, ਤਾਂ ਕਿ ਜਿਹੜਾ ਵੀ ਕੜ੍ਹੀ ਤੇ ਪਕੌੜੇ ਖਾਵੇ ਉਹਨੂੰ ਚੰਗੀ ਤਰ੍ਹਾਂ ਸਵਾਦ ਆਵੇ, ਆਉਣਾ ਵੀ ਚਾਹੀਦਾ ਆ। ਆਪਾਂ ਹੁਣ ਕੀ ਕੀਤਾ, ਬਸ ਇਹਨੂੰ ਮਿਕਸ ਕਰ ਲਿਆ ਸਾਰੇ ਕੁਛ ਵਿੱਚ ਪਾਣੀ ਪਾ ਕੇ। ਉਹ ਯੂ ਯੂ ਦੇਖਣ 'ਚ ਥੋੜ੍ਹਾ ਅਜੀਬ ਜਿਹਾ ਲੱਗ ਰਿਹਾ, ਬਟ it's okay. ਜਦ ਕੜ੍ਹੀ ਬਣਦੀ ਆ ਬਹੁਤ ਟੇਸਟੀ ਬਣਦੀ ਹੁੰਦੀ ਆ। ਔਰ ਚਮਚੇ ਨਾਲ ਹਿਲਾ ਹਿਲਾ ਕੇ ਵੇਖਿਆ ਜਾ ਰਿਹਾ ਕਿ ਸਹੀ ਹੈ, ਵਿੱਚ ਕੋਈ ਵਾਲ ਵੂਲ ਤਾਂ ਨਹੀਂ ਪੈ ਗਿਆ। ਚਲੋ ਇਹ ਥੋੜ੍ਹਾ ਜਿਹਾ ਮਜ਼ਾਕ ਕੀਤਾ ਸੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਰਹੋ, ਕਰਦੇ ਰਹੋ, ਕਰਦੇ ਰਹੋ, ਜਿਵੇਂ ਚਮਚਾ ਘੁੰਮ ਰਿਹਾ, ਜਿਵੇਂ ਆਪਾਂ ਲੋਕਾਂ ਨੂੰ ਗੱਲਾਂ 'ਚ ਘੁਮਾਉਂਦੇ ਹਾਂ, ਉਵੇਂ ਦੇ ਆਪਾਂ ਚਮਚੇ ਨੂੰ ਵਿੱਚ ਗੋਲ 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 ਘੁਮਾ ਕੇ ਇਹਨੂੰ ਮਿਕਸ ਕਰ ਲੈਣਾ ਆ। ਮਿਕਸ ਕਰਨ ਤੋਂ ਬਾਅਦ ਕੀ ਕਰਨਾ ਹੈ, ਆਪਾਂ ਛੇਤੀ ਛੇਤੀ ਕੜਾਹੀ ਧਰਨੀ ਆ ਉਹਦੇ ਉੱਪਰ, ਜੋ ਕਿ ਗਰਮ ਕਰਨ ਵਾਸਤੇ। ਇੱਕ ਪਾਸੇ ਆਪਾਂ ਕੜਾਹੀ ਰੱਖ ਲੈਣੀ ਵੀ ਤੇਲ ਗਰਮ ਕਰਨਾ ਹੈ, ਦੂਜੇ ਪਾਸੇ ਆਪਾਂ ਪਕੌੜੇ ਬਣਾਉਣੇ ਆ। ਤੇ ਆਹ ਜਿਹੜਾ ਆਪਾਂ ਆਪਣਾ ਮਿਕਸਚਰ ਜਿਹਾ ਉਹ ਤਿਆਰ ਕਰ ਲਿਆ ਆ। ਉਸ ਤੋਂ ਬਾਅਦ ਕੀ ਆ, ਹੁਣ ਆਪਾਂ ਕੜ੍ਹੀ 'ਚ ਤੇ ਉਹਦੇ 'ਚ ਤੇਲ ਪਾਵਾਂਗੇ, ਕੜਾਹੀ ਦੇ ਵਿੱਚ ਤੇਲ ਪਾ ਕੇ ਫਿਰ ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਕੀ ਆ, ਇਹਨੂੰ ਗਰਮ ਹੋਣ ਲਈ ਛੱਡ ਦੇਣਾ ਆ। ਬਸ ਹੁਣ ਕੁਛ ਨਹੀਂ ਆ, ਆਪਾਂ ਦੇਖੋ ਤੁਸੀਂ ਕੀ ਆ, ਜੀਰਾ ਸੁੱਟਿਆ ਵਿੱਚ ਆਪਾਂ ਫਟਾਫਟ। ਜੀਰਾ ਸ਼ੁਰੂ ਤਾਂ ਹੁਣ ਹੋਣ ਡਈ, ਕੀ ਕਰ ਕੀ ਸਕਦੇ ਆ। ਤੇ ਹੁਣ ਇਹਦੇ ਹਿਲਾ ਦੇਣਾ ਇਹਨੂੰ ਚੰਗੀ ਤਰ੍ਹਾਂ, ਵਿੱਚ ਮਸਾਲਾ ਪਾਉਣਾ ਕਿਉਂਕਿ ਆਪਾਂ ਕੜ੍ਹੀ ਰੈਡੀ ਕਰ ਰਹੇ ਆ ਨਾ, ਤੇ ਕੜ੍ਹੀ ਨੂੰ ਜ਼ੋਰ ਜ਼ੋਰ ਦੀ ਘੁਮਾਈ ਜਾਓ, ਘੁਮਾਈ ਜਾਓ, ਘੁਮਾਈ ਜਾਓ, ਘੁਮਾਈ ਜਾਓ, ਘੁਮਾਈ ਜਾਓ ਤੇ ਵਧੀਆ ਭੁੱਜ ਜਾਣਾ ਹੈ। ਜਦੋਂ ਉਹਨੇ ਭੁੱਜ ਜਾਣਾ, ਉਰਲੇ ਪਾਸੇ ਆਪਾਂ ਤੇਲ ਦਿੱਤਾ ਧਰਿਆ ਹੋਇਆ ਪਕੌੜਿਆਂ ਵਾਸਤੇ, ਪਕੌੜੇ ਬਣਾਉਣੇ ਆ। ਤੇ ਵਿੱਚ ਹਲਦੀ ਹੁਲਦੀ ਜੋ ਕੁਛ ਵੀ ਲੂਣ ਮਿਰਚ ਪਾਉਣਾ, ਹੁਣ ਆਪਾਂ ਵਿੱਚ ਮਿਕਸ ਕਰ ਲੈਣਾ ਆ। ਤੇ ਚੱਕੋ ਜੀ, ਲੂਣ ਪਾਤਾ ਆ, ਹੁਣ ਆਪਾਂ ਹਲਦੀ ਪਾ ਦਿੱਤੀ ਆ ਤੇ ਹੁਣ ਆਪਾਂ ਮਿਰਚਾਂ ਪਾ ਦੇਣੀਆਂ ਵਾਹਵਾ ਸਾਰੀਆਂ, ਜੋ ਕਿ ਖਾਣ ਤੋਂ ਬਾਅਦ ਪਤਾ ਲੱਗਣਾ ਚਾਹੀਦਾ। ਹਿਲਾਈ ਜੋ, ਹਿਲਾਈ ਜੋ, ਹਿਲਾਈ ਜੋ, ਹੋਰ ਕੋਈ ਕੰਮ ਹੀ ਨਹੀਂ ਹੈਗਾ, ਬਸ ਹਿਲਾਉਣਾ ਆ। ਚੱਕ ਮੇਰਾ ਭਾਈ ਪਾਣੀ ਪਾ ਕੇ ਤੇ ਚਲੋ ਜੀ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਹੋਰ ਪਾਣੀ ਪਾ ਦਿਓ, ਬਸ ਪਾਣੀ ਪਾਈਏ ਨਾ, ਹੋਰ ਕੜ੍ਹੀ 'ਚ ਕੁਛ ਪਾਉਣਾ ਤਾਂ ਹੁੰਦਾ ਨਹੀਂ। ਤੇ ਹੁਣ ਇਹਦੇ ਵਿੱਚ ਆਪਾਂ ਉਹ ਜਿਹੜਾ ਪਾਉਣਾ ਹੁੰਦਾ, ਕਿਆ ਹੁੰਦਾ ਆ, ਨਾਲ ਦੀ ਨਾਲ ਡੱਬੇ ਰੱਖਣੇ ਬਹੁਤ ਜ਼ਰੂਰੀ ਆ, ਨਹੀਂ ਤੇ ਫਿਰ ਐਕਸਟੈਂਸ਼ਨ ਉਹ ਸ਼ੁਰੂ ਹੋ ਜਾਂਦਾ ਕੰਮ। ਵੇਖੋ, ਆਹ ਲਾਗਿਓ ਖਾਇਆ ਤੁਹਾਨੂੰ ਵੀ, ਇਹਦਾ ਰੰਗ ਚੈੱਕ ਕਰੋ, ਜੋ ਕਿ ਮੈਨੂੰ ਬਿਲਕੁਲ ਪਸੰਦ ਨਹੀਂ। ਇੱਧਰ ਤੇਲ ਆਪਣਾ ਗਰਮ ਹੋਣ ਡਿਆ ਪਕੌੜਿਆਂ ਵਾਸਤੇ ਵੀ ਆਪਾਂ ਪਕੌੜੇ ਕੱਢਣੇ ਆ। ਚੱਕੋ ਜੀ, ਇਸ ਤਰ੍ਹਾਂ ਰਿੱਝਣ ਡਈ ਕੜ੍ਹੀ ਸਾਡੀ ਤੇ ਆ ਚੱਕ ਮੇਰਾ ਭਾਈ ਵਿੱਚ ਪਾ ਤਾ ਆਪਾਂ ਦੁੱਧ। ਉਹ ਗਾਇਜ਼, ਤੁਹਾਨੂੰ ਗੜਬੜ ਗਲਤ ਸੁਣ ਰਹੇ ਆ, ਇਹ ਦੁੱਧ ਨਹੀਂ ਪਾਇਆ ਗਾ, ਦਹੀਂ ਨੂੰ ਵਿੱਚ ਫੈਂਟ ਕੇ ਤੇ ਵਿੱਚ ਉਹਨੂੰ ਹਿਲਾ ਕੇ ਆਪਾਂ ਏਦਾਂ ਗੋਲ ਗੋਲ ਕਰਤਾ ਸੀ। ਪਰ ਆ ਜੋ ਵੀ ਘਪਲਾ ਮਕਲਾ ਜਿਹਾ ਬਣ ਗਿਆ, ਪਤਾ ਨਹੀਂ ਖਾਣਗੇ, ਨਹੀਂ ਖਾਣਗੇ, ਪਤਾ ਨਹੀਂ ਫਾਈਨਲ ਰੈਡੀ ਕਿੱਦਾਂ ਦੀ ਹੋਣੀ, ਕਿੱਦਾਂ ਦੀ ਨਹੀਂ ਹੋਣੀ। ਬਸ ਤੁਸੀਂ ਵੇਖੀ ਚੱਲੋ, ਕਰਦੀ ਗਈ। ਡੋਲੂ ਖਾਲੀ ਕਰਤਾ ਆਪਾਂ, ਵਿੱਚ ਸਾਰਾ ਪਾਤਾ ਮਿਕਸਚਰ ਉਹਦੇ ਜੋ ਕੁਛ ਵੀ ਹੈਗਾ ਸੀ। Let's see guys ਕਿ ਅਬ ਕਿਆ ਬਣ ਕੇ ਬਾਹਰ ਨਿਕਲੇਗਾ। ਪਰ ਮੈਨੂੰ I really ਕਿ ਮੈਨੂੰ ਕੜ੍ਹੀ ਬਿਲਕੁਲ ਪਸੰਦ ਨਹੀਂ ਆ। ਦੇਖਦੇ ਜੀ, ਵਾਰੀ ਆ ਗਈ ਪਕੌੜਿਆਂ ਦੀ। ਚੱਕ ਮੇਰਾ ਭਾਈ, ਪਕੌੜੇ ਤਾਂ ਆਪਾਂ ਐਂ ਕੱਢਣ ਡਏ ਵੀ ਜਿਵੇਂ ਮੈਂ ਕਹਿੰਦੀ ਵੀ ਸਿਰਾ ਹੀ ਲਾ ਦੇਣਾ, ਐ ਪਕੌੜੇ ਨਿਕਲਦੇ। ਹੁਣ ਗੱਲ ਕਾਹਦੀ, ਕੁਛ ਨਹੀਂ ਵਿਖਾਇਆ ਤੁਹਾਨੂੰ, ਕਿਉਂਕਿ ਬਈ ਟਾਈਮ ਹੀ ਬੜਾ ਲੱਗਣ ਡਿਆ ਸੀ ਕਿ ਤੁਹਾਡੇ ਕੋਲ ਕਿੱਥੇ ਤੁਸੀਂ ਇੰਨੇ ਵਿਹਲੇ ਸਾਡੀਆਂ ਇੰਨੀਆਂ ਵੀਡੀਓ ਵੇਖਣ ਵਾਸਤੇ। ਛੇਤੀ ਛੇਤੀ ਨਿਕਲਦੇ ਹੋਏ ਪਕੌੜੇ ਵੇਖ ਲਓ, ਪਕੌੜੇ ਸੜੀ ਜੇ ਜਾਂਦੇ, ਬਸ ਪਤਾ ਨਹੀਂ ਕਿਉਂ ਸੜੀ ਜਾਂਦੇ, ਜਿੱਦਾਂ ਕਈ ਲੋਕ ਸੜਦੇ ਆਪਾਂ ਨੂੰ ਵੇਖ ਵੇਖ ਕੇ। ਆਪਾਂ ਨੂੰ ਨਹੀਂ, ਮੈਨੂੰ ਨਹੀਂ, ਸਿਰਫ ਤੁਹਾਨੂੰ, ਮੈਨੂੰ, ਆਂਢ ਗੁਆਂਢ ਨੂੰ, ਸਾਰਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ। ਚੱਕ ਮੇਰਾ ਭਾਈ, ਕੜ੍ਹੀ ਇੱਧਰ ਠੀਕ ਹੀ ਲੱਗਣ ਡਈ, ਵੇਖਣ ਦੇ ਵਿੱਚ ਤਾਂ ਠੀਕ ਹੀ ਆ। ਆਹ ਚੈੱਕ ਕਰੋ ਕਿਵੇਂ ਬੁਲਬੁਲੀਆਂ ਮਾਰਨ ਡਈ ਕੜ੍ਹੀ ਤੇ ਮੈਂ ਨਹੀਂ ਕਿਤੇ ਬਹਿ ਜਾ ਬਹਿ ਜਾ ਹੋਈ ਪਈ, ਬਸ ਮੈਨੂੰ ਐਂ ਲੱਗਣ ਡਿਆ, ਪਰ ਸੱਚ ਨਹੀਂ ਹੈਗਾ ਇਹ। ਇੱਧਰ ਦੇਖੋ, ਚੈੱਕ ਕਰੋ, ਪਕੌੜੇ ਥੋੜ੍ਹੇ ਜਿਹੇ ਸੜ ਗਏ, ਵੇਖ ਕੇ ਕਾਸੇ ਹੋਰ ਦੀ ਫੀਲਿੰਗ ਆਉਣ ਡਈ। ਵੈਸੇ ਜੀ ਆਪਾਂ ਵੈਜੀਟੇਰੀਅਨ ਆ, ਇੱਦਾਂ ਦਾ ਕੁਛ ਸੋਚਣ ਦੀ ਲੋੜ ਨਹੀਂ ਹੈਗੀ, ਪਰ ਇਹ ਬਾਹਲੇ ਸੜ ਗਏ ਹੁਣ, ਪਰ ਕੀਤਾ ਕੀ ਜਾ ਸਕਦਾ। ਕੋਈ ਗੱਲ ਨਹੀਂ, ਜਿੱਦਾਂ ਮੈਂ ਤੁਹਾਨੂੰ ਲੋਕਾਂ ਦੀ ਐਗਜ਼ਾਮਪਲ ਦਿੱਤੀ, ਤੁਸੀਂ ਉਹਦਾ ਸੋਚ ਸਕਦੇ ਹੋ, ਆਪਦਾ ਲਗਾ ਸਕਦੇ ਜੁਗਾੜ ਜਿਹਾ ਵੀ ਉਹ ਇਹ ਲੋਕ ਸੜਦੇ ਐਵੇਂ। ਆਏ ਹਾਏ, ਮੈਨੂੰ ਗਾਲਾਂ ਪੈਣੀਆਂ ਜਿਹੜੀ ਮੈਂ ਬੁਲਬੁਲ ਵਿੱਚ ਕਰਦੀ ਨਾ, ਮੈਨੂੰ ਬੜੇ ਗਾਲਾਂ ਪੈਣੀਆਂ ਵਿੱਚੋਂ ਘਰਦਿਆਂ ਤੋਂ। ਉਂਗਲ ਆਪਣੀ ਸੜ ਗਈ ਜਿਹੜੀ ਤੁਹਾਨੂੰ ਮਾੜੀ ਜਿਹੀ ਵਿਖਾਈ, ਜੇ ਤੇ ਤੁਸੀਂ ਧਿਆਨ ਹੀ ਨਹੀਂ ਦਿੱਤਾ। ਚਲੋ ਕੋਈ ਗੱਲ ਨਹੀਂ, ਜ਼ਿਆਦਾ ਧਿਆਨ ਮੇਰੀਆਂ ਗੱਲਾਂ ਤੁਸੀਂ ਦੇਣਾ ਵੀ ਨਹੀਂ ਹੈਗਾ, ਕਿਉਂਕਿ ਮੈਂ ਸਿਰਫ 24 ਘੰਟੇ ਬਕਵਾਸ ਮਾਰਦੀ, ਬਕਵਾਸ ਤੋਂ ਬਿਨਾਂ ਕਾਸ਼ ਨਹੀਂ ਹੈਗਾ। ਹਾਏ ਹਾਏ, ਕੜ੍ਹੀ ਤੁਸੀਂ ਵੇਖ ਹੀ ਲਓ, ਇੱਧਰ ਪਕੌੜੇ ਵੇਖ ਲਓ। ਵਾਰ ਵਾਰ ਮੈਂ ਪਕੌੜਿਆਂ ਦੀ ਮਸ਼ਹੂਰੀ ਕਰੀ ਜਾਨੀ, ਜੋ ਕਿ ਖਾਣ ਦੇ ਵਿੱਚ ਠੀਕ ਆ, ਸਵਾਦ ਆ, ਖਾ ਕੇ ਵੇਖੇ ਨਹੀਂ ਗੇ ਵੈਸੇ ਮੈਂ, ਬਸ ਤੁਹਾਨੂੰ ਦੱਸਤਾ ਵੀ ਸਵਾਦ ਆ। ਚੱਕੋ ਜੀ, ਹੁਣ ਆਪਾਂ ਮਾਰਤਾ ਕੰਮ ਉਹੀਓ ਜਵਲੀ। ਜਵਲੀ ਤਾਂ ਕੀ, ਬਸ ਵਿੱਚ ਪਏ ਕਿਹੋ ਜਿਹੇ ਲੱਗਣ ਡੇ, ਉਹ ਤੁਸੀਂ ਛੱਡ ਦਿਓ ਗੱਲ। ਬਸ ਕੜ੍ਹੀ ਖਾਣ ਦੇ ਵਿੱਚ ਸਵਾਦ ਹੋਣੀ ਚਾਹੀਦੀ ਹੈ, ਵੇਖਣ 'ਚ ਜਿਹੀ ਮਰਜ਼ੀ ਲੱਗੇ। ਥੋੜ੍ਹੇ ਜਿਹੇ ਪਕੌੜੇ ਆਪਾਂ ਰੱਖ ਲਏ, ਜੋ ਕਿ ਆਪਾਂ ਉੱਦਾਂ ਖਾਵਾਂਗੇ, ਉੱਦਾਂ ਵੀ ਖਾਣੇ ਜ਼ਰੂਰੀ ਆ ਤੇ ਇੱਧਰ ਕੜ੍ਹੀ ਦੇ ਵਿੱਚ ਪਾਉਣੇ ਵੀ ਬਹੁਤ ਜ਼ਰੂਰੀ ਸੀ। ਉੱਦਾਂ ਤੇ ਮੇਰੀ ਕੜ੍ਹੀ ਕਿਸੇ ਨੇ ਖਾਣੀ ਨਹੀਂ ਸੀ, ਮੈਨੂੰ ਲੱਗਦਾ ਪਕੌੜਿਆਂ ਕਰਕੇ ਸ਼ਾਇਦ ਕੋਈ ਨਾ ਕੋਈ ਖਾ ਲੇਗਾ। ਲਓ ਜੀ, ਢੱਕਣ ਲਾ ਦਿਓ। ਹੁਣ ਆਪਾਂ ਹੋਣ ਲੱਗੇ ਆਂ ਵੀ ਹੁਣ ਆਪਾਂ ਕੀ ਕਰਾਂਗੇ? अभी हमने बनाने इसके साथ चावल, ਜੋ ਕਿ ਬਣਾਉਣੇ ਬਹੁਤ ਜ਼ਰੂਰੀ ਹੈ। ਇਹ ਵਾਲਾ ਤੇਲ ਹੁਣ ਆਪਾਂ ਕੌਲੀ ਦੇ ਵਿੱਚ ਕੱਢ ਲੈਣਾ ਆ। ਚੱਕੋ ਜੀ, ਕੌਲੀ 'ਚ ਆਪਾਂ ਕੱਢ ਲਿਆ, ਕਿਉਂਕਿ ਆਪਾਂ ਵੇਸਟੇਜ ਨਹੀਂ ਕਰਨੀ, ਨਹੀਂ ਤੇ ਗਾਲਾਂ ਬਹੁਤ ਪੈਣੀਆਂ ਵੀ ਤੂੰ ਬਸ ਸਮਾਨ ਵੇਸਟ ਕਰਦੀ ਰਹਿੰਦੀ। ਤੇ ਇੱਧਰ ਵੇਖੋ, ਕੜ੍ਹੀ ਵੀ ਆਪਾਂ ਕੱਢ ਲਈ ਹੈ, ਕਿਉਂਕਿ ਇਹੀ ਕੜਾਹੀ ਦੇ ਵਿੱਚ ਹੁਣ ਆਪਾਂ ਚੌਲ ਧਰਨੇ ਆ। ਠੀਕ ਹੈ, ਸ਼ਿਫਟ ਕਰ ਲਿਆ, ਇੱਧਰ ਕਰ ਲਿਆ। ਉਂਗਲ ਮੈਂ ਵਾਰ-ਵਾਰ ਵਿਖਾਈ ਜਾ ਰਹੀ ਹਾਂ ਵੀ ਇਹ ਸੜ ਗਈ ਆ। ਤੁਸੀਂ ਕੋਈ ਪੁੱਛੋ, ਕਮੈਂਟਾਂ 'ਚ ਪੁੱਛੋ ਵੀ ਕਿਵੇਂ ਸੜ ਗਈ, ਫਿਰ ਦੱਸਾਂਗੇ। ਇੱਧਰ ਭਾਂਡਿਆਂ ਦਾ ਆਪਾਂ ਟੋਕਰਾ ਭਰ ਲਿਆ ਇਹ ਮਾਂਜਣ ਵਾਸਤੇ, ਜੋ ਕਿ ਹੁਣ ਆਪਾਂ ਮਾਂਜਣੇ ਨਹੀਂ ਗੇ। ਇਹ ਅਸਲੀਅਤ ਮੈਂ ਤੁਹਾਨੂੰ ਦੱਸ ਦਿੰਨੀ ਆ। ਇਹ ਜਿਹੜੀ ਸਾਰੀ ਵੀਡੀਓ ਆ ਜੀਨਤ ਦੀ ਬਣੀ ਹੋਈ ਆ, ਪਰ ਇਹਦੇ ਵਿੱਚ ਕੀ ਆ ਵੀ ਉਹਦੀ ਵੌਇਸ ਆ ਜਿਹੜੀ ਉਹ ਕੱਟੀ ਹੋਈ ਸੀ, ਇਸ ਕਰਕੇ ਮੈਂ ਪੂਰੀ ਵੌਇਸ ਆਪਣੇ ਅਕੋਰਡਿੰਗ ਐਡ ਕੀਤੀ ਆ ਆਪਦੀ। ਆਹ ਸਾਰਾ ਭਾਂਡਾ ਛੰਨਾ, ਸੈਲਫ ਸੁਲਫ ਹੁਣ ਜੀਨਤ ਸਾਫ਼ ਕਰੇਗੀ। ਕੜ੍ਹੀ, ਪਕੌੜੇ ਜੋ ਕੁਛ ਬਣਾਇਆ ਜੀਨਤ ਨੇ ਬਣਾਇਆ। ਚੱਕੋ ਜੀ, ਸਾਫ਼ ਸਫਾਈ ਹੋ ਗਈ, ਚੈੱਕ ਕਰੋ ਤੁਸੀਂ ਬੇਲੀਓ, ਐ ਚਕਾ ਚੱਕ। ਤੇ ਹੁਣ ਕੜਾਹੀ ਵਿੱਚੋਂ ਐ ਵਿਖਾਉਣ ਡਈ ਜਿਵੇਂ ਇਹਦੇ ਵਿੱਚ ਉਹਨੇ ਖੁਦ ਬੈਠਣਾ ਹੋਵੇ। ਚਲੋ ਛੱਡੋ ਜੀ, ਹੁਣ ਇਹਦੇ ਵਿੱਚ ਆਪਾਂ ਤੇਲ ਧਰ ਲਿਆ, ਕਿਉਂਕਿ ਹੁਣ ਆਪਾਂ ਬਣਾਉਣੇ ਚੌਲ। ਲਓ ਜੀ, ਤੜਕਾ ਇੱਧਰ ਚੌਲਾਂ ਨੂੰ ਵੀ ਆਪਾਂ ਲਾ ਦਿੱਤਾ ਆ ਤੇ ਹੁਣ ਜਦੋਂ ਬਣ ਕੇ ਰੈਡੀ ਹੋਣਗੇ, ਉਸ ਤੋਂ ਬਾਅਦ ਦੀ ਵੀਡੀਓ ਮੇਰੇ ਕੋਲ ਕੋਈ ਨਹੀਂ ਹੈਗੀ ਗਾਇਜ਼, ਇਹ ਪਹਿਲਾਂ ਦੀ ਪਈ ਹੋਈ ਵੀਡੀਓ ਸੀਗੀ। ਪਰ ਹਾਂ, ਉਸ ਤੋਂ ਬਾਅਦ ਅਸੀਂ ਖਾਧੇ ਸੀ ਕੜ੍ਹੀ ਚੌਲ, ਬਹੁਤ ਟੇਸਟੀ ਬਣੇ ਸੀਗੇ ਤੇ ਭਾਂਡਾ ਛੰਨਾ ਉਸ ਤੋਂ ਬਾਅਦ ਵੀ ਬਚ ਗਿਆ ਸੀ ਤੇ ਫੇਰ ਸੈਲਫ ਗੰਦੀ ਹੋ ਗਈ। ਇਸ ਤੋਂ ਬਾਅਦ ਵੀ ਹੁਣ ਮੈਨੂੰ ਪਤਾ ਹੀ ਹੈ, ਪੂਰੀ ਉਮੀਦ ਹੈ ਵੀ ਜੀਨਤ ਨੇ ਚੰਗੀ ਤਰ੍ਹਾਂ ਸਫਾਈ ਕਰ ਹੀ ਲੈਣੀ, ਕਿਉਂਕਿ ਉਹ ਬਹੁਤ ਹੀ ਸਫਾਈ ਪਸੰਦ ਬੰਦਾ ਆ। ਲਓ ਜੀ, ਹੈਗੀ ਵੀਡੀਓ ਹੈਗੀ ਅੱਗੋਂ, ਚੈੱਕ ਕਰਾਊਗੀ ਤੁਹਾਨੂੰ ਵੀ ਚੌਲ ਵੀ ਬਣ ਗਏ, ਕੜ੍ਹੀ ਵੀ ਬਣ ਗਈ, ਸਾਰਾ ਕੁਛ ਬਣ ਗਈ। ਬੀਬੀ ਧੀ ਸਾਡੀ ਮੈਨੂੰ ਬਹੁਤ ਜ਼ਿਆਦਾ ਮਿਸ ਕਰਨ ਡਈ ਹੈ। ਇਹ ਵੀਡੀਓ ਗਾਇਜ਼ ਉੱਥੋਂ ਦੀ ਆ। ਇੱਥੇ ਅੱਜ ਕੀ ਬਣਿਆ? ਇੱਥੇ ਮੰਮਾ ਨੇ ਸਾਗ ਹੋਈ ਸਾਗ ਨੂੰ ਤੜਕਾ ਲੱਗਾ ਹੋਇਆ, ਮੈਂ ਤੁਹਾਨੂੰ ਅੱਗੇ ਵਿਖਾਉਣੀ ਵੀਡੀਓ ਦੇ ਵਿੱਚ, ਟੈਨਸ਼ਨ ਨਾ ਲਓ। ਪਰ ਇਹ ਮੈਨੂੰ ਨਹੀਂ ਪਤਾ ਕੀ ਗੱਲਾਂ ਜਵਾਕੜੀ ਕਰਨ ਡਈ, ਕੀ ਨਹੀਂ ਕਰਨ ਡਈ, ਚੈੱਕ ਕਰੋ ਜੀ, ਇੱਧਰ ਚੈੱਕ ਕਰੋ।
ਵਾਲੇ ਕੱਪੜੇ ਮੈਂ ਪ੍ਰੈਸ ਕਰਕੇ ਆਪਾਂ ਲਾ ਲਿਆ।
ਗੋਲੀਆਂ ਨਹੀਂ ਖਾਧੀਆਂ ਫਿਲਹਾਲ, ਪਹਿਲਾਂ ਗੋਲੀਆਂ ਖਾਣੀਆਂ, ਗੋਲੀਆਂ ਖਾਣ ਤੋਂ ਬਾਅਦ ਕੱਪੜੇ ਕਰਾਂਗੇ ਪ੍ਰੈਸ, ਫਿਰ ਰੱਖਾਂਗੇ ਅਲਮੀਰਾ ਦੇ ਵਿੱਚ। ਪੈ ਗਿਆ ਛੋਟਾ ਜਿਹਾ। ਅੱਜ ਮੈਂ ਹੁਣ ਇੱਕ ਕੰਮ ਕਰਨ ਲੱਗੀ ਪ੍ਰੈਸ। ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਕੱਪੜੇ ਪ੍ਰੈਸ ਕਰਨ ਲੱਗੀ ਹਾਂ ਤੇ ਕੱਪੜੇ ਤਾਂ ਮੈਂ ਪ੍ਰੈਸ ਕਰ ਲਏ ਨੇ ਤੇ ਕੱਪੜੇ ਪ੍ਰੈਸ ਕਰਕੇ ਸੰਭਾਲਤੇ ਨੇ ਅੱਛੇ ਤਰੀਕੇ ਨਾਲ। ਚੈੱਕ ਕਰੋ, ਲਾ ਤੇ ਨੇ ਅਲਮੀਰਾ ਦੇ ਵਿੱਚ। ਉੱਪਰ ਤੱਕ ਅਲਮੀਰਾ ਮੈਂ ਸੈੱਟ ਕਰਤੀ। ਖੈਰ, ਇਹਨੂੰ ਤੁਸੀਂ ਛੱਡੋ, ਹੋਈ ਨਿਬੜੀ। ਹੁਣ ਜਿਹੜਾ ਮੈਂ ਕੰਮ ਕਰਨਾ ਆ, ਉਹ ਛੋਟਾ ਜਿਹਾ ਇੱਦਾਂ ਆ ਵੀ ਮੇਰੇ ਵਾਸਤੇ ਥੋੜ੍ਹਾ ਜਿਹਾ ਸਟਰਗਲ ਭਰਿਆ ਹੈ। ਪੰਗਾ ਲੈਣ ਲੱਗੀ ਇੱਕ ਬਹੁਤ ਹੀ ਛੋਟਾ ਜਿਹਾ, ਛੋਟਾ ਜਿਹਾ ਕਿ ਇਹ ਨਾਰੀਅਲ ਹੈ, ਮੈਂ ਇੱਦਾਂ ਮੰਗਵਾ ਲਿਆ ਆ। ਪਰ ਹੁਣ ਮੈਂ ਇਹਨੂੰ ਕੱਟਾਂ ਕਿਵੇਂ? ਹੁਣ ਮੈਂ ਇਹਦਾ ਕੀ ਕਰਾਂ ਵੀ ਇਹ ਮੈਨੂੰ ਪੀਣਾ ਹੈ, ਮੈਂ ਕਿੱਦਾਂ ਪੀਵਾਂ? Let's see, ਦੇਖਦੇ ਹਾਂ ਹੁਣ ਇਹਦੇ ਨਾਲ ਕੀ ਕਰਦੇ ਹਾਂ ਆਪਾਂ, ਕਾਹਦੇ ਨਾਲ ਇਹਨੂੰ ਮੈਂ ਕੱਟਾਂ ਤੇ ਇਹਦਾ ਕਿਆ ਕਰੂੰ ਤੇ ਕਿਆ ਨਾ ਕਰੂੰ, ਸਮਝ ਨਹੀਂ ਆ ਰਹਾ ਕੁਛ ਵੀ। ਲੈਟਸ ਦੇਖਦੇ ਹਾਂ ਕਾਹਦੇ ਨਾਲ ਕੱਟਾਂ। ਦਾਤਰ ਹੈਗਾ ਵੇ ਤਾਂ ਸਾਡੇ ਘਰੇ, ਪਰ ਉਹਦੇ ਨਾਲ ਤਾਂ ਮੇਰੇ ਹੱਥ ਹੁੱਥ ਨਾ ਵੱਢ ਲਾਂ ਆਪਦਾ। क्या करूँ, क्या करूँ, समझ नहीं आ रहा। <laughs> गाइस, ये हमने कर लिया है, हम सक्सेसफुल रहे। ਕਰ ਦੇਣਾ ਕੱਟਤਾ ਮੈਂ ਉੱਪਰੋਂ, ਤਾਂ ਹੁਣ ਮੈਂ ਇਹਨੂੰ ਪੀ ਲੈਣਾ ਹੈ। ਦੇਖੋ, ਮੋਰੀਆਂ ਤਾਂ ਵੈਸੇ ਐਵੇਂ ਜਿਹੀ ਹੋਈਆਂ, ਪਰ ਇਹ ਅਜੀਬ ਜਿਹਾ ਕਿਉਂ ਲੱਗਣ ਡਿਆ, ਖੱਟਾ ਖੱਟਾ ਜਿਹਾ ਕਾਹਤੋਂ ਲੱਗਣ ਡਿਆ ਮੈਨੂੰ? ਤੁਹਾਨੂੰ ਵੀ ਲੱਗ ਰਿਹਾ? ਪਾਣੀ ਵੇ ਪੀ ਕੇ ਵੇਖਦੇ ਆ। ਇਹ ਤਾਂ ਮੈਨੂੰ ਸੀਂਢ ਲੱਗਿਆ ਆ। ਕੁਛ ਨਹੀਂ ਬਾਪੂ। ਐਵੇਂ ਦਾ ਹੀ ਹੁੰਦਾ ਸ਼ਾਇਦ ਪਾਣੀ। ਫੂ, ਕਿਉਂਕਿ ਮੈਂ ਕਰ ਦੇਣਾ ਵਿੱਚ ਮੋਰੀਆਂ ਕਰਤੀਆਂ, ਸ਼ਾਇਦ ਉਹਦੇ ਕਰਕੇ ਇਦਾਂ ਆਉਣ ਡਿਆ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਮੈਂ ਅਲਮੀਰਾ ਸੈੱਟ ਕੀਤੀ, ਪ੍ਰੈਸ ਕੀਤੇ ਕੱਪੜੇ, ਜੋ ਕੁਝ ਵੀ ਕੀਤਾ ਹੈ। ਮੰਮੀ ਨੇ ਹਜੇ ਤੱਕ ਮੈਨੂੰ ਕੋਈ ਰਿਵਿਊ ਨਹੀਂ ਦਿੱਤਾ, ਤੁਹਾਡੇ ਸਾਹਮਣੇ ਰਿਵਿਊ ਲੈਣ ਜਾਣੀ ਹੈ। Let's क्या बनता है। ਮੰਮੀ, ਅੱਜ ਮੈਂ ਕੱਪੜੇ ਕੁਪੜੇ ਪ੍ਰੈਸ ਕੀਤੇ ਜਿਹੜੇ, ਉਹਦੇ ਬਾਰੇ ਕੀ ਖਿਆਲ ਹੈ? ਦੱਸੋ ਮਾੜੀ ਜਿਹੀ, ਮੇਰੀ ਤਾਰੀਫ ਕੀਤੀ ਜਾਵੇ, ਕੀ ਕੁਛ ਕੀਤਾ ਮੈਂ ਅੱਜ।
ਬਾਪੂ ਨੂੰ ਚਾਹ ਬਣਾ ਕੇ ਪਿਆਈ ਆ, ਆਉਂਦਿਆਂ ਨੂੰ ਮੇਰੇ ਅਲਮਾਰੀ ਸੈੱਟ ਕੀਤੀ ਆ, ਕੱਪੜੇ ਪ੍ਰੈਸ ਕਰਕੇ ਟੰਗੀ ਬੈਠੀ, ਸਾਰੇ ਰੱਖੇ ਵਧੀਆ ਤੈਅ ਤੂਹ ਕਰਕੇ।
ਹਾਂ।
ਤੇ ਸਾਗ ਧਰਿਆ ਸੀ, ਸਾਗ ਨੂੰ ਤੜਕਾ ਵੀ ਲਾਤਾ ਆਉਂਦਿਆਂ ਨੂੰ।
ਸਾਗ ਮੈਂ ਧਰਿਆ ਸੀ?
ਮੈਂ ਬਣਾ ਕੇ ਗਈ ਸੀ, ਧਰਿਆ ਸੀ ਤੂੰ।
ਲਓ ਗਾਇਸ, ਚੈੱਕ ਕਰੋ। ਠੀਕ ਹੀ ਬਣਿਆ ਵੇਖਣ ਨੂੰ ਤੜਕਾ, ਉਹ ਵਿੱਚ ਘਿਓ ਪਾਇਆ ਨਾ, ਉਹਦੇ ਕਰਕੇ ਅੱਛਾ ਨਹੀਂ ਲੱਗ ਰਿਹਾ, ਪਰ ਹਾਂ, ਕੋਈ ਗੱਲ ਨਹੀਂ। ਹਾਂ, ਤਾਂ ਅੱਜ ਮੈਂ ਬਹੁਤ ਕੰਮ ਕੀਤਾ।
ਅੱਜ ਬਹੁਤ ਕੰਮ ਕੀਤਾ। ਸ਼ਾਬਾਸ਼ ਏ ਭਾਈ, ਸ਼ਾਬਾਸ਼ ਏ।
ਸ਼ਾਬਾਸ਼ੀ ਮਿਲ ਗਈ ਹੈ ਤਾਂ ਤੁਹਾਨੂੰ ਵੀ ਅਕਲ ਹੋਣੀ ਚਾਹੀਦੀ। ਮੈਨੂੰ ਸ਼ਾਬਾਸ਼ੀ ਦਿਓ ਕਮੈਂਟਾਂ ਦੇ ਵਿੱਚ, ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਚੈੱਕ ਕਰ ਮਿੱਤਰਾਂ ਦੀ ਰੋਟੀ ਚੈੱਕ ਕਰ। ਅੱਜ ਗਾਇਸ ਸਾਗ ਜੱਟ ਨੇ ਆਪ ਤੜਕਾ ਲਾਇਆ। ਲੈ ਮੰਮਾ, ਫੇਰ ਤੁਸੀਂ ਕਹਿਣਾ ਵੀ ਨਿੱਤ ਤੇਰਾ ਚਮਚਾ, ਚਮਚਾ ਦੇ ਜੋ, ਚਮਚਾ ਦੇ ਜੋ।
ਬੋਲਿਆ ਗਿਆ ਹੁਣ ਤਾਂ। ਸਾਗ ਮੈਂ ਨਹੀਂ, ਬਹਿ ਜਾ, ਬਹਿ ਜਾ। ਚਟਨੀ ਵਾਲੀ ਤਾਂ ਗਾਇਸ ਸਿਰਾ ਲੱਗ ਜਾਂਦਾ, ਪਤਾ ਨਹੀਂ ਕਿਉਂ 2-3 ਦਿਨ ਹੋ ਗਏ ਮੇਰਾ ਬੜਾ ਆਹਾ ਹਾ। ਮਿਸ ਕਰੋ, ਜੋ ਲੋਕ ਇੱਧਰ ਉੱਧਰ ਗਏ ਹੋਏ ਨੇ, ਘਰਾਂ ਦਾ ਸਾਗ ਮਿਸ ਕਰਦੇ ਨੇ, ਉਹ ਕਰੋ। ਈ ਬਹੁਤ ਸਵਾਦ ਹੈ। Yummy, too much yummy.
ਉਧਰੋਂ ਵਲੌਗ ਸ਼ੂਟ ਕਰ ਲੈਂਦੀ ਤੇ ਉਧਰੋਂ ਮਾਂ ਨੂੰ ਕਹਿ ਦਿੰਦੀ, ਚਿਮਚਾ ਲੈ ਆ, ਚਿਮਚਾ ਲੈ ਆ, ਆਏ ਗੇੜੇ।
ਮਮਾ, ਭੁੱਲ ਗਿਆ ਸੀਗਾ ਮੈਂ। ਤੁਸੀਂ ਵੀ ਜਿਹੜੇ ਲੋਕ ਸਾਗ ਖਾਂਦੇ ਆ, ਪਹਿਲਾਂ ਮੈਂ ਸਾਗ ਨਹੀਂ ਖਾਂਦੀ ਹੁੰਦੀ, ਪਰ ਹੁਣ ਮੈਂ ਸਾਗ ਖਾਣਾ ਸ਼ੁਰੂ ਕਰਤਾ ਹੈ। ਉਹ ਮੈਨੂੰ ਸਾਗ ਖਾਣਾ ਹੁਣ ਬਹੁਤ ਪਸੰਦ ਆ, ਬਹੁਤ ਪਸੰਦ, ਜਦੋਂ ਦੀ ਮੈਂ ਉੱਥੇ ਗਈ ਹਾਂ ਉਦੋਂ ਦਾ। ਠੀਕ ਆ ਜੀ, ਇਸੇ ਤਰ੍ਹਾਂ ਜੁੜੇ ਰਹੋ। ਉਮੀਦ ਕਰਦੀ ਵਲੌਗ ਤੁਹਾਨੂੰ ਵਧੀਆ ਲੱਗਾ ਹੋਣਾ। ਥੋੜਾ ਨਵਾਂ, ਥੋੜਾ ਪੁਰਾਣਾ, ਪਲੀਜ਼ ਐਡਜਸਟ ਕਰਿਓ। ਘਰ ਸੀ ਮੈਂ, ਮੰਮਾ ਹੈ ਨਹੀਂ ਸੀ ਘਰ, ਪੂਰਾ ਦਿਨ ਕੈਪਚਰ ਨਹੀਂ ਹੋਇਆ, ਲਾਈਟ ਵੀ ਨਹੀਂ ਸੀਗੀ, ਲਾਈਟ ਤਾਂ ਸੀਗੀ, ਮਤਲਬ ਅੱਧੇ ਦਿਨੋਂ ਚਲ ਗਈ ਸੀ, ਸਵੇਰ ਸਵੇਰ ਹੈ ਨਹੀਂ ਸੀ। ਤੇ ਕੁਛ ਅੱਜ ਉੱਦਾਂ ਵੀ ਮਤਲਬ ਕਿ ਕੈਪਚਰ ਕਰਨ ਨੂੰ ਕੁਛ ਹੈ ਹੀ ਨਹੀਂ ਘਰ, ਤਾਂ ਹੁਣ ਹੀ ਕੈਪਚਰ ਕਰਾਂਗੀ। ਸੋ ਐਡਜਸਟ ਕਰਿਓ, ਟਰਾਈ ਕਰੂੰਗੀ ਕੱਲ ਨੂੰ ਸੋਹਣਾ ਵਲੌਗ ਬਣਾਵਾਂ। ਓਕੇ ਬਾਏ, ਮਿਲਦੇ ਹਾਂ ਕੱਲ ਵਾਲੇ ਵਲੌਗ 'ਚ। Good night.